ਅਕਾਲ ਜੀ ਸਾਰਿਆਂ ਦਾ, ਸਵਾਗਤ ਆ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਤੇ ਕਮੈਂਟ ਆਈ ਜਾਂਦੇ ਸੀ ਲੋਕਾਂ ਦੇ, ਮੈਸੇਜ ਵੀ ਆਈ ਜਾਂਦੇ ਸੀ ਬਾਈਆਂ ਦੇ, ਤੇ ਕਹਿੰਦੇ ਬੁੱਲਟ ਲੈ ਕੇ ਆਇਓ ਵੀਡੀਓ ਦੇ ਵਿੱਚ ਵਧੀਆ ਰੇਟ ਦੇ ਤੇ ਸਾਫ ਸੁਥਰੀ ਮਸ਼ੀਨਰੀ ਹੈ ਜਮਾ। ਤੇ ਤਿੰਨ ਬੁੱਲਟ ਵਿਕਾਊ ਨੇ ਬਾਈਆਂ ਕੋਲੇ। ਤੇ ਆਹ ਕਿਹੜਾ ਮਾਡਲ ਆ ਬਾਈ?
22 ਵੀਰੇ।
ਇਹ 2022 ਮਾਡਲ ਹੈ ਤੇ ਸਿੱਧੇ ਗੇਅਰਾਂ 'ਚ ਹੈ, ਪੂਰੀ ਨਵੀਂ ਕੰਡੀਸ਼ਨ ਦੇ ਵਿੱਚ ਹੈ, ਸ਼ੋਰੂਮ ਕੰਡੀਸ਼ਨ ਕਹਿ ਸਕਦੇ ਆ। PB 19 local number ਆ, ਫਸਟ ਓਨਰ ਆ। ਤੇ ਕੀ ਡਿਮਾਂਡ ਆ ਬਾਈ ਇਹਦੀ?
195 ਵੀਰੇ।
1,95,000 ਆ, ਬਾਕੀ ਮੌਕੇ ਤੇ ਹੋ ਜੂ। ਤੇ ਵੀਰੇ ਕਿਸ਼ਤਾਂ ਹੋ ਜਾਣਗੀਆਂ?
ਹੋ ਜਾਣਗੇ।
ਕਿਸ਼ਤਾਂ ਹੋ ਜਾਣਗੀਆਂ, ਇੰਸਟਾਲਮੈਂਟ ਵੱਧ ਕਰ ਲਿਓ, ਘੱਟ ਕਰ ਲਿਓ, ਤੇ ਖਰਚਾ ਵੀ ਕੋਈ ਬਾਹਲਾ ਨਹੀਂ ਪੈਣਾ, ਫਾਈਲ ਖਰਚਾ। ਤੇ ਆਹ ਕਿੰਨੇ ਮਾਡਲ ਆ ਵੀਰੇ?
ਇਹ 20 ਵੀਰੇ।
ਇਹ 2020 ਮਾਡਲ ਤੇ ਰੇਟ 2,05,000 ਰੁਪਿਆ।
2.5।
ਤੇ ਇਹ ਵੀ ਵੀਰੇ ਕਿਸ਼ਤਾਂ ਕੁਸ਼ਤਾਂ ਹੋਣਗੀਆਂ?
ਹੋ ਜਾਣਗੇ ਵੀਰੇ, ਹੋ ਜਾਣਗੇ।
ਠੀਕ। ਤੇ ਆਹ ਵੀਰੇ?
ਇਹ 23 ਮਾਡਲ।
2023 ਮਾਡਲ, 20 ਤੇ ਉਹ 22 ਮਾਡਲ ਆ, 23 ਮਾਡਲ ਆ, ਤਿੰਨੇ ਬੁੱਲਟ ਵਿਕਾਊ ਨੇ ਬਾਈ। ਨੰਬਰ ਸਕਰੀਨ ਤੇ ਵੀ ਚੱਲੀ ਜਾਂਦਾ, ਡਿਸਕ੍ਰਿਪਸ਼ਨ ਦੇ ਵਿੱਚ ਵੀ, ਇਹ ਬਾਈਆਂ ਨਾਲ ਗੱਲਬਾਤ ਕਰ ਲਿਓ ਤੁਸੀਂ। ਤੇ ਕਾਗਜ਼ਾਂ ਦੀ ਫੁੱਲ ਗਾਰੰਟੀ ਹੋਊ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊ, ਕੋਈ ਐਕਸੀਡੈਂਟ ਨਹੀਂ, ਪੇਪਰਾਂ ਦੀ ਗਾਰੰਟੀ ਹੋਊ ਬਾਈਆਂ ਦੀ। ਬਾਕੀ ਆ ਬਾਈਆਂ ਕੋਲੇ ਸਾਰੇ ਮੋਟਰਸਾਈਕਲ ਵਿਕਾਊ ਨੇ। ਦੂਜੀ ਗੱਲ ਤੁਹਾਨੂੰ ਇਹ ਦੱਸ ਦਿੰਦੇ ਆ ਬਾਈ, ਇਹ ਡੀਲਰ ਨਹੀਂ ਹੈਗੇ, ਕਮਿਸ਼ਨ ਬੇਸ ਤੇ ਕੰਮ ਕਰਦੇ ਆ। ਗਾਹਕ ਦਾ ਮੋਟਰਸਾਈਕਲ ਹੁੰਦਾ, ਗਾਹਕ ਇੱਥੇ ਖੜਾ ਜਾਂਦਾ ਵੇਚਣ ਵਾਸਤੇ, ਤੇ ਉਹ ਤੋਂ 5-400 ਰੁਪਏ ਕਮਾ ਲੈਂਦੇ ਨੇ ਤੇ ਸੋਥੋਂ 5-400 ਰੁਪਏ ਲੈਣਾ, ਹੋਰ ਇਹਨਾਂ ਦਾ ਵਿੱਚ ਕੁਝ ਨਹੀਂ ਹੁੰਦਾ। ਕਾਗਜ਼ਾਂ ਦੀ ਗਾਰੰਟੀ ਇਹ ਲੈਂਦੇ ਨੇ। ਤੇ ਵਿੱਚ ਬੰਦੇ ਕਹਿੰਦੇ ਨੇ ਡੀਲਰ ਨੇ, ਡੀਲਰਸ਼ਿਪ ਵਾਲਾ ਕੋਈ ਗੱਲਬਾਤ ਨਹੀਂ ਹੈਗੀ, ਕਮਿਸ਼ਨ ਬੇਸ ਤੇ ਕੰਮ ਕਰਦੇ ਆ ਬਾਈ ਮੋਟਰਸਾਈਕਲਾਂ ਦਾ। ਸਾਰੇ ਮੋਟਰਸਾਈਕਲ ਤੁਹਾਨੂੰ ਕੱਲਾ ਕੱਲਾ ਦਿਖਾ ਦਿੰਦੇ ਆ। ਉਹ ਸੁਪਰ ਸਪਲੈਂਡਰ ਖੜਾ ਹੈ, CT 100 ਖੜੇ ਆ, ਡੀਲੈਕਸ ਸਪਲੈਂਡਰ ਆ, ਸਾਰੇ ਚੰਗੇ ਚੰਗੇ ਮੋਟਰਸਾਈਕਲ ਨੇ ਤੇ ਇਹਨਾਂ ਦੀ ਕਾਗਜ਼ਾਂ ਦੀ ਜ਼ਿੰਮੇਵਾਰੀ ਹੋਊਗੀ ਫੁੱਲ। ਠੀਕ ਹੈ ਬਾਈ। ਤੇ ਪੁਰਾਣੇ ਮੋਟਰਸਾਈਕਲ ਤੇ ਨਵੇਂ ਤੇ ਜਿਹੜਾ ਵੀ ਤੁਸੀਂ ਲਓਗੇ ਉਹ ਤੇ ਕਿਸ਼ਤਾਂ ਹੋ ਜਾਣਗੀਆਂ ਤੇ ਉਹ ਜਿਹੇ ਹਿਸਾਬ ਨਾਲ ਫਾਈਲ ਖਰਚਾ ਪਊਗਾ ਤੁਹਾਨੂੰ। ਤੇ ਜਿਹੜੇ ਮੇਰੇ ਵੀਰ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।